ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦੇ ਇਸ Vlog ਦੀ ਸ਼ੁਰੂਆਤ ਹੋ ਰਹੀ ਹੈ ਤਕਰੀਬਨ 3:30 ਵਜੇ ਦੇ ਨਾਲ। ਤੇ ਇੱਧਰ ਸ਼ੁਰੂਆਤ ਕਰਨੇ ਆ ਆਪਾਂ ਉਹੀ ਨੰਨੂ ਤੋਂ। ਇਹ ਸੁੱਤੀ ਪਈ ਏ, ਅੱਜ ਸਕੂਲ ਨਹੀਂ ਸੀ ਗਈ ਏ। ਇਹਨੇ ਰਾਤੀ ਆਪਣੇ ਪਾਪਾ ਨੂੰ ਮਨਾ ਲਿਆ ਸੀ ਵੀ ਮੇਰਾ 2 ਟੇਬਲ ਦਾ ਟੈਸਟ ਹੈ ਤੇ ਮੈਂ ਅਗਲੇ ਦਿਨ ਜਾਣਾ ਨਹੀਂ ਹੈਗਾ। ਠੀਕ ਹੈ ਜੀ। ਤੇ ਇਹਨੇ ਉਲਟਾ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਇਹਨੇ, ਤਾਂ ਕਰਕੇ ਹੁਣ ਇਹਦੇ ਲਈ ਬਣਨ ਜਾ ਰਹੇ ਨੇ ਫਰੈਂਚ ਫਰਾਈਜ਼। ਤੇ ਇੱਧਰ ਮੇਰੇ ਲਈ ਬਣਨ ਜਾ ਰਹੀਆਂ ਨੇ ਸੇਵੀਆਂ, ਉਹ ਵੀ ਫੇਰ ਮਿੱਠੀਆਂ। ਤੇ ਇੱਧਰ ਸ਼ਬਰੀਤ ਕੇ ਆ ਚੁੱਕੇ ਸੀ। ਅੱਜ ਦੀ ਨਵੀਂ ਤਾਜ਼ਾ ਖਬਰ, ਉਹ ਕੱਲ ਆਏ ਨੇ ਦੋਨੋਂ ਜਣੇ। ਹੈ
ਟੈਂਕੀ 'ਚ ਪਾਣੀ ਨਹੀਂ ਹੈ?
ਪਾਣੀ? ਹਾਂ, ਮੋਟਰ ਚਲਾਈ ਨਹੀਂ ਹੈਗੀ ਆਪਾਂ 12:30 ਤੇ ਅਸੀਂ ਸੌਂ ਕੇ ਹੁਣ ਉੱਠੀਆਂ ਆ ਤੇ ਮੋਟਰ ਚਲਾਈ ਨਹੀਂ ਹੈਗੀ ਦੁਪਹਿਰ ਦੀ। ਹੁਣ ਪਾਣੀ ਹੈ ਨਹੀਂ ਨਾ, ਪੈਣਗੀਆਂ ਹੁਣ। ਤੇ ਇੱਧਰ ਸ਼ਬਰੀਤ ਕੇ ਆ ਚੁੱਕੇ ਨੇ ਹੁਣ। ਠੀਕ ਹੈ ਹੁਣ ਸਿਹਤ?
ਹਾਂਜੀ, ਠੀਕ ਆ।
ਸਿਹਤ ਥੋੜੀ ਜ਼ਿਆਦਾ ਹੋ ਗਈ ਸੀ ਖਰਾਬ, ਹੁਣ ਠੀਕ ਹੈ ਸੁੱਖ ਨਾਲ। ਤੇ ਉਧਰ ਮੰਮੀ ਕੇ ਵੇਖਦੇ ਪਏ ਸੀ ਟੀਵੀ, ਫਿਲਮ ਲਗਾਈ ਹੋਈ ਉਹਨਾਂ ਨੇ ਕੋਈ, ਉਹਨਾਂ ਨੂੰ ਕੋਈ ਪਸੰਦ ਨਹੀਂ ਆਉਂਦੀ ਵੀ, ਮਾੜੀ ਜਿਹੀ ਵੇਖਦੇ ਨੇ ਫਿਰ ਬੰਦ ਕਰ ਦਿੰਦੇ ਨੇ। ਮੰਮੀ ਦੇ ਮੁਸਕਾਨ ਲੱਗੀਆਂ ਨੇ ਦੇਖਣ ਦੇ ਲਈ। ਤੇ ਇੱਧਰ ਹੈ ਬਣ ਰਿਹਾ ਸਮਾਨ। ਤੇ ਮੈਂ ਜਾਣਾ ਅੱਜ ਗੁਰਦੁਆਰਾ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਹੈ ਉੱਥੇ, ਆਪਣੀ ਲੜੀ ਆਰੰਭ ਕੀਤੀ ਹੋਈ ਹੈ। ਫਿਰ ਉੱਥੋਂ ਮਤਲਬ ਖਾ ਪੀ ਕੇ ਹੁਣ ਦੁਪਹਿਰ ਦਾ ਫਿਰ ਜਾਣਾ ਉੱਥੇ, ਫਿਰ ਉੱਥੋਂ ਆ ਕੇ। ਇੱਧਰ ਨੰਨੂ ਦੇ ਫਰੈਂਚ ਫਰਾਈਜ਼ ਵੀ ਬਣ ਕੇ ਤਿਆਰ ਹੋ ਰਹੇ ਨੇ। ਤੇ ਪੈਟਰੋਲ ਬੈਠਾ ਸਾਹਮਣੇ, ਚੱਜ ਦਾ ਕੰਮ ਕਰ ਲਿਆ ਕਰ।
ਹੁਣ
ਹੁਣ ਇਹ ਚੱਲਿਆ ਆਪਣੇ ਗਾਉਂ। ਪੜ੍ਹਾਈ ਦਾ ਕੀ ਕਰੇਗਾ ਪਿੱਛੋਂ?
2 ਮਹੀਨੇ ਬਾਅਦ ਆ ਜਾਊਂਗਾ।
2 ਮਹੀਨੇ ਬਾਅਦ।
ਬਾਏ, ਅਸੀਂ ਤਾਂ ਕੱਲ ਮਿਲ ਗਿਆ, ਕੱਲ ਆਉਂਗਾ।
ਸਵੇਰੇ ਜਾਣਾ ਉਹਨਾਂ ਨੇ, 11 ਵਜੇ ਨਾਲ ਜਾਣਾ, ਟਾਈਮ ਨਾਲ ਹੀ ਤੁਰ ਚੱਲੇ ਆ। ਹਲੇ ਜੰਗ ਲੱਗੀ ਹੋਈ ਏ।
9 ਵਜੇ ਨਿਕਲਾਂਗੇ ਇੱਥੋਂ।
ਹੈ ਲਾਲ ਹੋ ਲੈਣ ਦੇ ਚੰਗੀ ਤਰ੍ਹਾਂ।
ਜ਼ਿਆਦਾ ਪਾਣੀ ਨਾ ਹੋ ਜਾਏ।
ਹਾਂ, ਬਸ ਠੀਕ ਹੈ, ਸਹੀ। ਲੈ ਇੱਧਰ ਕਰ।
ਯਾਰ, ਪਾਣੀ ਨਹੀਂ ਹੈਗਾ, ਭਾਂਡੇ ਭੁੰਡੇ ਜਾਂਦੇ ਨੇ।
ਤੇ ਮੈਂ ਥੋੜੇ ਜਿਹੇ ਟੇਸਟ ਕਰਕੇ ਜਾਂਦੀ ਹਾਂ। ਗਰਮ ਬਹੁਤ ਨੇ ਯਾਰ। ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਨੂੰ ਖਾ ਕੇ ਜਾਣਾ ਹੈ, ਲੇਟ ਹੁੰਦੀ ਪਈ ਹੈ, ਅਸੀਂ ਠੰਡੇ ਹੋ ਜਾਈਏ। ਇੰਨਾ ਵੀ ਬੰਦੇ ਨੂੰ ਉਹ ਨਹੀਂ ਹੋਣਾ ਚਾਹੀਦਾ ਆਲੂ।
ਤਾਂ ਚੰਗੀ ਗੱਲ ਨਹੀਂ ਗਰਮੀ ਚ ਇੰਨਾ ਸਾੜਿਆ ਉਹਨਾਂ ਨੂੰ।
ਯਾਰ, ਇੱਥੇ ਸੌਸ ਪਈ ਸੀ। ਕੀ ਹਾਲ ਕੀਤਾ ਤੂੰ ਆਪਣਾ?
ਨੰਨੂ ਨੇ ਮਿੱਟੀ ਲਗਾ ਦੇ ਸਾਰੇ।
ਇਹ ਆ ਕੀ ਕੀਤਾ ਹੈ?
ਯਾਰ, ਆਹ ਚੰਗੀ ਤਰ੍ਹਾਂ ਕਰਦੀ ਨਹੀਂ ਪਈ ਸੀ।
ਤੂੰ ਫਿਰ ਉਹਦੇ ਮਿੱਟੀ ਲਾਣੀ ਸੀ ਹੈਂ? ਉਹਦੀ ਮਾਂ ਨਾ ਉਹਨੂੰ ਮੰਮੀ ਨੇ ਉਹਦੀ ਮਾਰੇਗੀ ਉਹਨੂੰ। ਪੁੱਠੇ ਕੰਮ ਕਰਨੀ ਤੂੰ। ਚੱਲ ਮਾਨੇ, ਧੋ ਲੈ, ਥੱਲੇ ਆ ਕੇ ਆ ਜਾ। ਹਾਂ, ਕੁੜੀ ਦੇ ਸਾਰੇ ਸਾਰੇ ਕੱਪੜੇ ਲਵੇੜੇ ਪਏ ਨੇ ਇਹਨੇ।
ਥੱਲੇ ਕਿੱਥੇ ਧੋਵਾਂ?
ਪਾਣੀ ਵੀ ਨਹੀਂ ਹੈਗਾ ਸੱਚ।
ਉੱਥੇ ਆਂਦਾ ਪਿਆ ਬਾਥਰੂਮ।
ਕਿੱਥੇ?
ਬਾਥਰੂਮ ਚ।
ਜਾ ਧੋ ਲੈ ਫਿਰ, ਮੂੰਹ ਹੱਥ ਧੋ ਲੈ। ਲਬੇੜਿਆ ਕਿਵੇਂ ਇਹਨੇ?
ਆ ਮੈਂ ਬੈਠੀ ਹੋਈ ਸੀ, ਕਹਿੰਦੀ ਮੇਰੇ ਨਾਲ ਕਰਾ, ਮੈਂ ਕਰਾਂਦੀ ਵੀ ਸੀ। ਕਹਿੰਦੀ ਤੂੰ ਉੱਚੀ ਚੱਲ, ਕਹਿੰਦੀ ਬਹਿ ਜਾ, ਫਿਰ ਪੈਰਾਂ ਨੇ ਥੱਪੜ ਮਾਰ, ਫਿਰ ਮੈਂ ਕੱਪੜੇ ਖਰਾਬ ਕਰਤੇ।
ਤੂੰ ਇਹਦੇ ਨਾਲ ਖੇਡਿਆ ਨਾ ਕਰਿਆ ਕਰ ਜੇ ਐਵੇਂ ਕਰਦੀ ਏ ਤੇ। ਬੁਰਾ ਹਾਲ ਕੀਤਾ ਪਿਆ ਇਹਨੇ ਸਾਰੀ ਛੱਤ ਦਾ। ਹਾਏ, ਉਹ ਥੱਲੇ ਤਲਾਈ ਏ ਰੱਬਾ। ਬਿਸਤਰੇ ਸੁੱਕਣੇ ਪਾਏ ਹੋਏ ਸੀ। ਇਹ ਉੱਪਰ ਵਾਲਾ ਮੈਟ ਪਤਾ ਨਹੀਂ ਕਿਉਂ ਲੈ ਆਈ ਚੱਕ ਕੇ।
ਭਾਬੀ, ਮੈਂ ਆਪਣੀ ਟੀ-ਸ਼ਰਟ ਪਾ ਲਾਂ, ਆਪਣੀ ਟੀ-ਸ਼ਰਟ। ਡਾਕਟਰ ਤੇਰਾ ਤੁਹਾਨੂੰ ਪਤਾ ਨਹੀਂ।
ਤੇ ਇੱਧਰ ਦੇਖੋ ਕੀ ਹਾਲ ਕੀਤਾ ਪਿਆ ਇਹਨਾਂ ਨੇ ਸਾਰੀ ਛੱਤ ਦਾ, ਇੰਨੀ ਖਰਾਬ ਕੀਤੀ ਪਈ ਏ। ਇਹ ਹੁਣ ਜਮਾਨਿਆ ਰੋਂਦੀ ਪਈ ਸੀ।
ਕਿਉਂ?
ਫੇਰ ਬਦਲ ਕੇ ਆ ਗਈ ਕੱਪੜੇ। ਐਨੇ ਨਾ ਸਵਾਹ ਦੇ ਵਿੱਚ ਪਾਣੀ ਪਾ ਕੇ ਉਹਦੇ ਸਾਰੇ ਕੱਪੜੇ, ਮੂੰਹ ਕੁੜੀ ਦਾ ਸਾਰਾ ਲਿਪਿਆ।
ਆਲੂ ਵੀ ਬੜੇ ਉੱਥੇ। ਕਿਹਨਾਂ?
ਸਵਾਹ ਨਾਲ, ਸਵਾਹ ਚ ਪਾਣੀ ਪਾ ਕੇ। ਮੁਸਕਾਨ, ਕੌਣ ਹੈ ਨੀਚੇ?
ਮੁਸਕਾਨ ਹੀ ਹੈ।
ਤੇ ਟੀ-ਸ਼ਰਟ ਨਾ ਫਿਰ ਘਰੇ ਵੀ ਨਹੀਂ ਲੱਗ ਗਈ, ਉਹ ਪਾਤੀਆਂ ਨੇ ਸੁੱਕਣੇ।
ਇੱਦੀ
ਤੇ ਕਿੱਥੋਂ ਪਾਈ?
ਪਾਗ ਆ
ਇਹ ਘਰੇ ਪਾ ਕੇ ਆਈ, ਏਦਾਂ ਹੀ ਚਲ ਗਈ ਸੀ ਲਾ ਕੇ ਟੀ-ਸ਼ਰਟਾਂ।
ਰਹਿਣ ਦੇ ਉੱਚੀ।
ਇੱਕ ਖੜਾ ਸਬਜ਼ੀ ਨਾਲ।
ਚਲ ਗਿਆ।
ਮੈਨੂੰ ਸਾਰਾ।
ਅਸੀਂ ਇਹਨਾਂ ਨੂੰ ਕਿਹਾ ਅੱਜ ਕਰੇਲੇ ਬਣਾਏ ਨੇ।
ਕਿਨ?
ਦੋਵਾਂ ਨੇ ਫੋਨ ਕਰਕੇ ਪੁੱਛਿਆ ਵੀ ਕੀ ਸਬਜ਼ੀ ਬਣਾਈ ਹੈ।
ਅੱਛਾ, ਫੇਰ?
ਅਸੀਂ ਕਰੇਲੇ ਕਿਹਾ, ਬੋਲਣ ਲੱਗ ਗਏ ਦੋਵੇਂ ਜਾਣੇ।
ਫੇਰ? ਫੇਰ?
ਮੇਰੇ ਤਾਂ ਕਹਿੰਦੇ ਪੈਣ ਲੱਗੀ ਸੀ ਤੇਰੇ।
ਅੱਛਾ, ਕਿਆ ਕਰੇਲੇ ਮਾੜੇ ਨੇ?
ਹੋਰ ਮੰਨੀ ਨੇ ਤਾਂ ਰਾਤੀ ਰੋਟੀ ਨਾ ਖਾਧੀ।
ਯਾਰ, ਅੱਜ ਮੈਂ
ਰਾਤੀ ਨਾ ਆ ਕੇ ਕਹਿੰਦਾ ਮੈਂ ਨਹੀਂ ਦਾਲ ਘੀਆ ਖਾਣਾ। ਇਹ ਵਾਰ-ਵਾਰ ਪੁੱਛੀ ਜਾਵੇ ਸ਼ਬਰੀਤ, ਕਹਿੰਦੀ ਮੈਂ ਚੌਲ ਬਣਾ ਦੇਵਾਂ, ਮੈਂ ਇਹ ਬਣਾ ਦੇਵਾਂ, ਦੁੱਧ ਗਰਮ ਕਰ ਦੇਵਾਂ।
ਥੋੜਾ ਜਿਹਾ ਕਰੇਲੇ ਖਾ ਲੈਂਦੀ ਆ।
ਦੱਸਿਆ ਨਾ ਵੀ ਮੈਂ ਬਰਗਰ ਖਾ ਕੇ ਆਇਆ।
ਉਹ ਤਾਂ ਬਰਗਰ ਖਾ ਕੇ ਆਇਆ ਹੈ।
ਸਾਨੂੰ ਨਹੀਂ ਦੱਸਿਆ, ਵੇਖ ਲੋ।
ਕੇਲੇ ਖਾ।
ਕਹਿੰਦੀ ਮੈਂ ਤੇ ਰਾਤ ਨੂੰ ਵੀ ਉੱਠ ਉੱਠ ਪੁੱਛਦੀ ਰਵਾਂ, ਕੁਛ ਲੈ ਕੇ ਆਵਾਂ, ਛੋਲੇ ਜਾਂ।
ਮੈਨੂੰ ਲੱਗਦਾ ਭੁੱਖ ਭੁੱਖ ਨਾ ਲੱਗੀ ਹੋਵੇ।
ਵੇਖ ਲੈ ਫਿਰ,
ਫੇਰ?
ਐਡੇ ਖਰਾਬ ਨੇ।
ਮੈਨੂੰ ਫੇਰ ਵੀ ਨੀ ਕਿਹਾ ਵੀ ਤੂੰ ਵਾਰ ਵਾਰ ਉੱਠ ਕੇ ਕਿਉਂ ਪੁੱਛਣੀ ਵੀ ਮੈਂ ਚੱਲ ਬਰਗਰ ਖਾ ਕੇ ਆਇਆ ਜਾਂ ਕੁਛ। ਉਸ ਟਾਈਮ ਹੀ ਕਹਿ ਦਿੰਦੇ, ਮੈਨੂੰ ਥੋੜਾ
ਦੱਸਿਆ ਹੀ।
ਚਾਚੂ ਨਾ ਦੱਸਦਾ ਖਾਣ ਵਾਲੇ ਨਾ ਮੈਂ।
ਚੈਨ ਆ ਜਾਂਦਾ। ਚੁੱਪ ਕਰ, ਗੁਪਤ ਕਰ ਖਾਂਦੇ ਨੇ ਨਾ।
ਇਹ ਭੂਤਨੀ।
ਹੋਰ ਐਵੇਂ ਹੀ ਕਰਦੇ ਨੇ ਇਹ।
ਚੁੱਪ ਚਾਪ ਕਰਕੇ।
ਅੱਛਾ, ਉਹਨੂੰ ਮਿਲੇ।
ਇਹਨੂੰ ਖਾ ਲੈ ਚਣੇ
ਮੈਂ ਕਿਹੜਾ ਘੱਟ?
ਖਾ ਲੈ, ਚਣੇ ਨੇ ਭੁੱਜੇ।
ਨੇ।
ਤੇ ਅੱਜ ਅਸੀਂ ਕੰਮ ਪਹਿਲਾਂ ਨਿਬੇੜ ਲਿਆ ਸਾਰਾ ਰੋਟੀ ਪਾਣੀ ਦਾ, ਤਾਂ ਹੀ
ਆ ਲੈ।
ਮੰਨੀ ਕਹਿੰਦੀ
ਵਿਹਲੇ ਹੋ ਕੇ
ਓ ਜਲਦੀ ਫੜ।
ਕਿਧਰੇ ਜਾਣਾ, ਟਾਈਮ ਨਾਲ
ਬੈਠੇ ਆ।
ਮਮਾ ਲੈ ਜਗਾਵਾ।
ਨਿਬੇੜ ਲੈ।
ਹੈਂ?
ਕਿਆ ਉਹ ਫਿਰ ਆਮਦੇ ਰੋਟੀ ਮੰਗਦੇ ਨੇ।
ਮੈਂ ਕਿਹਾ ਫਿਰ ਭੁੱਖ ਲੱਗ ਜਾਂਦੀ, ਫਿਰ ਰੋਟੀ ਮੰਗਦੇ ਨੇ, ਤਾਂ ਕਰਕੇ ਟਾਈਮ ਨਾਲ ਕਹਿੰਦੇ ਵਧੀਆ ਟਾਈਮ ਨਾਲ ਉਹ ਸਗੋਂ ਆਪ ਕਹਿੰਦੇ ਟਾਈਮ ਨਾਲ ਬਣਾ ਕੇ ਰੱਖ ਲਿਆ ਕਰੋ, ਜਦੋਂ ਆਉਂਦੇ ਨੇ ਫਟਾਫਟ ਰੋਟੀ ਬਣਾਤੀ।
ਹਾਂ, ਹੋਰ
ਅਸ ਰੋਟੀ ਵੀ ਬਣਾ ਕੇ ਰੱਖਤੀ।
ਰੋਟੀਆਂ ਵੀ ਬਣਾਏ ਰੱਖਦੀਆਂ, ਸਿਲੰਡਰ ਲੈ ਗਏ ਨੇ ਨਾ ਨੀਚੇ।
ਮੈਂ ਕਿਹਾ ਫਿਰ ਨੀਚੇ
ਸਿਲੰਡਰ ਚੁੱਕ ਲਿਆਣਾ ਸੀ ਥੱਲੇ ਭਰਿਆ।
ਆ ਗਿਆ ਆਪਣਾ।
ਸਵੇਰੇ ਲੈ ਨਹੀਂ ਆਏ ਸੰਨੀ ਮੰਨੀ।
ਅੱਛਾ।
ये लगा है, इसको मैं 10 मिनट में फेंक दूंगी। मम्मी।
ਹਿੰਦੀ ਕਿਉਂ ਬੋਲੀ ਜਾ ਰਹੀ? ਹਿੰਦੀ ਕਿਉਂ ਬੋਲੀ ਜਾ ਰਹੀ? Punjabi ਬੋਲ।
बच्चा, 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 बच्चा,
ਆਹ ਵਿਗਿਆਨੀ ਦੇਖ ਲਓ ਤੁਸੀਂ।
यहाँ पे खड़ो चुपचाप, आपका खिलौना जा रहा है डस्टबिन में। और क्या हुआ? हाय हाय,
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਤੇ ਮੇਰੀ ਐਂਟਰੀ ਹੋ ਚੁੱਕੀ ਹੈ ਤੇ ਮੇਰਾ ਸਵਾਗਤ ਕਰੋਗੇ ਤੁਸੀਂ ਵੈਸੇ ਅੱਗੇ ਮੈਂ ਕਰਦਾ ਹੁੰਦਾ ਹੈ ਨਾ।
ओए, ਕੀ ਹੋਇਆ? क्या हुआ?
ਤੇ ਅੱਜ ਮਨਪ੍ਰੀਤ ਨੇ ਵਲੌਗ ਸ਼ੁਰੂ ਕੀਤਾ ਤੇ ਆਪਾਂ ਹੁਣ ਘਰ ਆ ਚੁੱਕੇ ਆ ਤੇ ਸ਼ਾਮ ਦਾ ਟਾਈਮ ਹੈ, ਹਨਾ। ਤੇ ਇੱਧਰ ਜਵਾਕਾਂ ਨੇ ਤੁਹਾਨੂੰ ਪਤਾ ਹੀ ਹੈ ਵੀ ਰੌਣਕਾਂ ਲਾਈਆਂ ਹੋਈਆਂ। ਆਹ ਦੇਖ ਲਓ ਤੇ ਆਹ ਦੇਖ ਲਓ, ਇੰਨੀ ਸਫਾਈ ਹੁੰਦੀ ਹੈ ਨਾ ਘਰ ਦੇ ਵਿੱਚ, ਪਰ ਜਵਾਕਾਂ ਕਰਕੇ ਹੋਰ ਜ਼ਿਆਦਾ ਸਫਾਈ ਹੋ ਜਾਂਦੀ ਹੈ, ਹੈ ਨਾ ਨੰਨੂ? ਹੈ ਪੁੱਤਰ, ਇਹ ਕੀ Punjabi ਲਿਖ ਰਿਹਾ ਹੈ? ਦੇਖ ਲਓ, ਆਹ ਪਤਾ ਨਹੀਂ ਕੀ ਲਿਖਦੀ ਪਈ ਹੈ, ਦਿਖਾਵਾਂ ਤੁਹਾਨੂੰ ਇੱਕ ਮਿੰਟ।
ਗੱਗਾ ਵਾਲਾ ਗਾੜਾ ਵਾਂਗੂ।
ਤੇ ਆਹ ਕੀ ਲਿਖ ਰਿਹਾ? ਆਹ ਕੀ ਪੁੱਤ, ਕੀ ਲਿਖ ਰਿਹਾ?
ਮੈਂ ਨਹੀਂ, ਮੈਂ ਤੈਨੂੰ ਆਂਸਰ ਦਿਖਾ।
ਹਾਂ। ਨੰਨੂ, ਕੀ ਲਿਖ ਰਿਹਾ?
ਓ ਲੈ, ਮਰ ਗਈ।
ਓ ਯਾਰ, ਇਹ ਕੀ ਲਿਖ ਰਿਹਾ ਤੇ ਨੰਨੂ, ਇਹ ਤੇ ਬਹੁਤ ਗਲਤ ਹੈ।
ਮੈਨੂੰ ਲਿਆ ਦੇ, ਮੈਂ ਤੈਨੂੰ ਕਰਾਂਦੀ।
ਹਾਂ, ਤੂੰ ਕਰਾ ਇਹਨੂੰ, ਮੰਨਿਆ ਸਿਖਾ ਮਾੜਾ ਜਿਹਾ।
ए ऐसे मारना है, पता कैसे?
ਉਹ ਦੇਖੋ, ਉਹ ਦੇਖੋ, ਉਹ ਦੇਖੋ, ਮਾਰਿਆ ਚੱਕ ਕੇ ਬੇ।
ਮੈਨੂੰ ਦੇਖ ਕਿੱਦਾਂ ਹੁੰਦਾ। ਓਏ, ਉਹ ਤੇਰੇ ਨਾਲ
ਏਦਾਂ ਖੇਡੀਦਾ ਓਏ?
ਪੈਦਾ ਹੀ ਆਪਾਂ ਏਦਾਂ ਥੱਪੜ ਮਾਰਦੀ।
ਪਤਾ ਇਦਾਂ ਕਰਕੇ ਏਦਾਂ ਏਦਾਂ।
ਉਹ ਦੇਖਿਓ, ਬੇਰਹਿਮ ਹੈ, ਬੇਰਹਿਮ ਹੈ ਤੂੰ, ਬੇਰਹਿਮ ਕਾਕਾ।
ਸਰ,
ਇਹ ਇਹਨਾਂ ਦੀ ਟੀਚਰ ਹੈ ਇੱਧਰ, ਤੇ ਇੱਧਰ ਸਟੂਡੈਂਟ ਜੀ ਲਿਖ ਰਹੇ ਨੇ ਕਿ ਟੀਚਰ ਹੋ ਤੁਸੀਂ?
ਮੈਂ ਟੀਚਰ ਹਾਂ। ਪ੍ਰਿੰਸੀਪਲ ਮੈਮ
ਅੱਛਾ, ਇਹ ਪ੍ਰਿੰਸੀਪਲ ਹੈ, ਟੀਚਰ ਤੇ ਉਹ ਸਟੂਡੈਂਟ ਹੈ। ਤੁਹਾਡਾ ਸਟੂਡੈਂਟ ਉੱਥੇ ਖੇਡੀ ਜਾਂਦਾ ਇਕੱਲਾ, ਉਹਨੂੰ ਸਮਝਾਓ ਮਾੜਾ ਜਿਹਾ।
ਉਹ ਨੌਕਰ ਹੈ ਸਾਡਾ, ਕੰਮ ਕਰਨ ਵਾਲਾ।
ਅੱਛਾ, ਸਰਵੈਂਟ ਹੈ। ਦੇਖਿਓ, ਉਹਨੂੰ ਵਿਚਾਰੇ ਨੂੰ ਸਰਵੈਂਟ ਬਣਾਇਆ ਹੋਇਆ।
मुझे टूथपेस्ट चाहिए। मेरे को भी शौक है झूठ बोलने वाले। मैं प्रिंसिपल हूँ स्कूल ਦਾ।
ਉਹ ਕਹਿੰਦਾ ਮੈਂ ਪ੍ਰਿੰਸੀਪਲ ਆ ਸਕੂਲ ਦਾ।
ਹੈਲੋ, ਝੂਠ ਨਾ ਬੋਲ ਕੇ। आप प्रिंसिपल मैडम है, प्रिंसिपल ये ਲੋग नहीं।
ਤੂੰ ਸਟੂਡੈਂਟ ਹੈ ਇਹਨਾਂ ਦਾ, ਇਹ ਟੀਚਰ ਹੈ, ਇਹ ਪ੍ਰਿੰਸੀਪਲ ਹੈ।
तू तो प्रिंसिपल है और ਸਿੱਧਾ ਪੜੇ ਨਹੀਂ ਆ ਸਾਰੇ ਏਦਾਂ ਹੋਊਗੀ ਨਾ, ਉੱਪਰ ਸਿੱਧਾ ਏਦਾਂ ਉੱਡ ਕੇ ਰਹੂਗੀ। ਰੁਕੋ ਰੁਕੋ ਰੁਕੋ, ਆ ਦੇਖੀਏ ਮੁਝੇ ਆਏਗੀ ਉਧਰ।
ਉਹ ਲੈ, ਉਹ ਲੈ। ਟੀਚਰ, ਟੀਚਰ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਬੱਚਿਆਂ ਨੂੰ ਏਦਾਂ ਮਾਰ ਰਹੇ ਹੋ ਟੀਚਰ ਜੀ।
ਟੀਚਰ ਨਾਲ ਸ਼ਰਮ ਨਹੀਂ।
ਉਹ ਟੀਚਰ ਮੈਮ, ਉਹ ਇਹ ਕੌਣ ਆਇਆ ਇੱਧਰ? ਕੌਣ ਆਇਆ ਨੰਨੂ? ਇਹ ਕੌਣ ਹੈ?
ओ नमस्ते सर।
ਅੱਛਾ ਸਰ।
ਅਬੇ ਤੇ ਸਰ ਬਹੁਤ ਵੱਡਾ ਸਰ।
ਅੱਛਾ, ਵੱਡਾ ਸਰ।
ਪ੍ਰਿੰਸੀਪਲ। ਓ ਹੈਲੋ, ਵੱਡਾ ਪ੍ਰਿੰਸੀਪਲ ਸਰ ਆ ਗਏ। ਚਲੋ ਚੁੱਪ ਚੁੱਪ।
ਪ੍ਰਿੰਸੀਪਲ ਸਰ। ਇਹ ਕੀ ਹੈ? ਸੇਵੀਆਂ ਕਿਹਨੇ ਬਣਾਈਆਂ? ਅੱਛਾ, ਦੁਪਹਿਰੇ ਬਣਾਈਆਂ ਸੀ, ਠੀਕ ਹੈ। ਹਾਂਜੀ, ਤੇ ਹੁਣ ਆਏ ਆ ਸੈਰ ਕਰਨ ਛੱਤ ਦੇ ਉੱਤੇ, ਤੇ ਸਾਹਮਣੇ ਜਗਦੀ ਪਈ ਲਾਈਟ ਤੇ ਹਵਾ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਹੈ। ਤੇ ਇੱਕ ਮੈਂ ਤੁਹਾਨੂੰ ਮਹਿਮਾਨ ਦਿਖਾਵਾਂ, ਇਹ ਤਾਜ਼ਾ ਤਾਜ਼ਾ ਹੀ ਆਇਆ ਮਹਿਮਾਨ ਸਾਡੇ ਘਰ। ਆਹ ਦੇਖੋ, ਆਹ ਦੇਖੋ, ਉਹ ਲੈ, ਉਹ ਮਹਿਮਾਨ ਕਿੱਥੇ ਚੜਿਆ ਫਿਰਦਾ। ਨੰਨੂ ਓਏ, ਕਿੱਥੇ ਚੜ ਗਈ ਯਾਰ ਇਹ ਤਾਂ।
ਅਸੀਂ ਕਿਚਨ ਕਿਚਨ ਖੇਡਦੇ।
ਤੇ ਇੱਧਰ ਕਾਕੇ ਨੇ ਦੇਖੋ ਤੁਸੀਂ ਕਿੱਦਾਂ ਖਲਾਰੇ ਪਾਏ ਹੋਏ ਨੇ, ਖੇਡਦੀ ਵੇ ਕਿੰਨਾ ਸੋਹਣਾ ਦੇਖੋ।
ਗਰਮੀ ਐ ਮੇਰਾ ਚੁੱਲ੍ਹਾ, ਇਹਨੂੰ ਮੈਂ ਗਰਮੀਆਂ ਚ ਚਲਾਉਂਦੀ ਆ।
ਅੱਛਾ।
ਇਹਨੂੰ ਮੈਂ ਸਰਦੀਆਂ ਚ।
ਅੱਛਾ, ਹਾਂ ਮਨਪ੍ਰੀਤ ਆ ਜਾ। ਤੇ ਇਹ ਬਿਸਤਰੇ ਡਾਏ ਹੋਏ ਨੇ, ਮੰਮੀ ਡੈਡੀ ਉੱਪਰ ਹੀ ਪਏ ਰਹਿੰਦੇ ਨੇ। ਠੰਡੀ ਹਵਾ ਚੱਲ ਰਹੀ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਇੱਕ ਮਿੰਟ ਲਾਈਟ ਜਗਾ ਦਈਏ। ਆਹ ਦੇਖੋ ਕਿੰਨੀ ਠੰਡੀ ਹਵਾ ਚੱਲ ਰਹੀ ਹੈ। ਪਹਿਲਾਂ ਦੁਪਹਿਰੀ ਬਹੁਤ ਜ਼ਿਆਦਾ ਗਰਮੀ ਸੀ ਤੇ ਹੁਣ ਇੱਕੋ ਦਮ ਮੌਸਮ ਸਹੀ ਹੋ ਗਿਆ ਫੇਰ। ਆਹ ਦੇਖੋ, ਆਹ ਦੇਖੋ, ਕਾਫੀ ਤੇਜ਼ ਚੱਲ ਰਹੀ, ਪਰ ਇਹ ਨੰਨੂ ਨੇ ਨਾ ਹਾਲਤ ਖਰਾਬ ਕੀਤੀ ਵੀ ਛੱਤ ਤੇ। ਚਲੋ ਕੋਈ ਗੱਲ ਨਹੀਂ, ਬੱਚੇ ਹੀ ਕਰਦੇ ਹੁੰਦੇ ਨੇ,
ਇਹ ਤਾਂ ਸੱਚੀ।
ਕੋਈ ਗੱਲ ਨਹੀਂ।
ਮੇਰੀ ਛੱਟ
ਤੇ ਮਨਪ੍ਰੀਤ ਅੱਜ ਚੈੱਕਅਪ ਲਈ ਗਈ ਸੀ, ਕੱਲ੍ਹ ਗਈ ਸੀ ਕਿ ਅੱਜ ਗਈ ਸੀ?
ਕੱਲ ਗਈ ਸੀ।
ਕੱਲ੍ਹ ਗਈ ਸੀ ਤੇ ਗਾਲਾਂ ਖਾ ਕੇ ਕਹਿੰਦੀ ਤੂੰ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੀ ਹੈਗੀ। ਤੇ ਹੁਣ ਗੱਲ ਇੱਦਾਂ ਵੀ ਜਿੱਦਾਂ ਜਿੱਦਾਂ ਸਮਾਂ ਨੇੜੇ ਆ ਰਿਹਾ ਤੇ ਫਿਰ ਤੁਹਾਨੂੰ ਪਤਾ ਵੀ ਧਿਆਨ ਹੁਣ ਰੱਖਣਾ ਪੈਂਦਾ ਵੀ ਇਹਨਾਂ ਖਾਣਾ ਪੀਣਾ ਜਿਹੜਾ ਉਹ ਸਾਰਾ ਕੁਝ ਦੇਖ ਚਾਖ ਕੇ। ਤੇ ਉੱਪਰੋਂ ਦੀ ਗੱਲ ਇੱਦਾਂ ਵੀ ਇਹ ਜਦੋਂ ਵੀ ਜਾਂਦੀ ਨਾ ਉਹਦੇ ਕੋਲ, ਨਰਸ ਕੋਲ, ਇਹਦਾ ਮੂੰਹ ਇੰਨਾ ਕੁ ਬਣ ਜਾਂਦਾ ਹੈਂ।
ਡੈਡੀ ਸੁਣ ਕੇ ਆਂਦੇ ਨੇ ਹਰ ਵਾਰ।
ਉਹ ਇਹਦਾ ਮੂੰਹ ਵੇਖ ਲੈ, ਉੱਪਰੋਂ ਦੀ ਇਹਦੀ ਲੱਕ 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 ਕਰਦੀ ਰਹਿੰਦੀ ਹੈਂ। ਤੇ ਹੁਣ ਇਹ ਪ੍ਰੋਬਲਮ ਇਹ ਵੀ ਕਿ ਖਾਂਦੀ ਜਿਹੜੀਆਂ ਚੀਜ਼ਾਂ ਹੁਣ ਲੈ ਕੇ ਆਉਂਦੇ ਹਾਂ ਨਾ ਅਸੀਂ, ਉਹ ਵਿੱਚੇ ਹੀ ਗਲ ਜਾਂਦੀਆਂ। ਚੀਕੂ ਗਲ ਜਾਂਦੇ ਨੇ, ਸੇਬ ਵਿੱਚੇ ਹੀ ਗਲ ਜਾਂਦੇ ਨੇ, ਕੇਲੇ ਗਲ ਜਾਂਦੇ ਨੇ।
ਆ ਵੇਖੋ ਜਾ ਕੇ, ਹੈਗੇ ਨੇ ਹੁਣ ਚੀਕੂ।
ਹੁਣ ਇਹਨੇ ਜਦੋਂ ਤੋਂ ਗਾਲਾਂ ਪਈਆਂ ਨਾ, ਹੁਣ ਖਾਣਾ ਸ਼ੁਰੂ ਕੀਤਾ ਇਹਨੇ, ਨਹੀਂ ਤੇ ਸਾਰੀਆਂ ਚੀਜ਼ਾਂ ਵਿੱਚੇ ਹੀ ਗਲ ਜਾਂਦੀਆਂ। ਤੁਸੀਂ ਆਪ ਦੱਸੋ ਵੀ ਇਹ ਚੀਜ਼ਾਂ ਕਿੰਨੀਆਂ ਜ਼ਰੂਰੀ ਨੇ, ਹੈ ਨਾ, ਖਾਣਾ ਪੀਣਾ ਜਦ ਤੱਕ ਬੰਦਾ, ਹੈ ਨਾ। ਹੋਰ ਕੀ ਹੈ। ਹਾਂ, ਦੇਖ ਦੇਖ ਮੂੰਹ ਬਣਾਉਂਦੀ ਹੁਣ, ਹੁਣ ਮੂੰਹ ਬਣਾ ਰਹੀ ਹੈ।
ਐਵੇਂ ਵੱਜ ਜਾਂਦੇ ਨੇ।
ਔਰ ਮੈਂ
ਆਪਣੀ ਸਿਹਤ ਦਾ ਆਪ ਹੀ ਧਿਆਨ ਰੱਖਣਾ ਪੈਂਦਾ ਭਾਈ ਸਾਹਿਬ, ਠੀਕ ਹੈ ਨਾ।
ਤੁਹਾਡੇ ਵਾਸਤੇ ਖਾਣਾ ਪਕਾਉਣ ਲੱਗੀ ਆ।
ਉਹ ਤੇ ਹੈ ਹੀ।
ਹਾਂ ਤੇ ਬਣਾਓ ਬਣਾਓ ਯਾਰ, ਤੁਸੀਂ ਬਣਾਓ ਖਾਣਾ, ਠੀਕ ਹੈ ਨਾ।
ਹੈ ਪਾਪਾ, ਮੇਰੇ ਕਿਚਨ ਦਿਖਾਓ ਮੇਰਾ, ਦਿਖਾਓ ਮੇਰਾ
ਆਪਣਾ ਖਿਆਲ ਰੱਖੋ ਭਾਈ।
ਆਪ ਤੁਸੀਂ ਜਾਂਦੇ ਨੀ ਹੈਗੇ ਡਰਦੇ ਮਾਰੇ, ਤੁਹਾਨੂੰ ਬੋਲੇਗੀ।
ਕਿਚਨ ਮੇਰਾ ਦਿਖਾਓ, ਦਿਖਾਓ ਨਾ ਕਿਚਨ ਮੇਰਾ।
ਆਹ ਤਾਂ ਮੈਨੂੰ ਪਤਾ ਵੀ ਹੁਣ ਤੇ ਜਦ ਦਵਾਈ ਤੂੰ ਨਹੀਂ ਖਾਧੀ ਹੈਗੀ, ਹੈਂ, 4 ਦਿਨ ਤੂੰ ਦਵਾਈ ਖਾਂਦੀ ਹੈ, ਦਵਾਈ ਆਪ ਇਹ ਨਹੀਂ ਖਾਂਦੀ ਹੈਗੀ ਤੇ ਮੁੜ ਕੇ ਫਿਰ ਅਗਲੀ ਕਹਿੰਦੀ ਦਵਾਈ ਤੁਸੀਂ ਆਏ ਨਹੀਂ ਮੁੜ ਕੇ। 10 ਦਿਨ ਬਾਅਦ ਬੁਲਾਇਆ ਹੁੰਦਾ ਉਹਨੇ, ਹੈਂ, ਮਹੀਨੇ ਬਾਅਦ ਜਾਂਦੇ ਨੇ, ਠੀਕ ਹੈ, ਤੇ ਫਿਰ ਗਾਲਾਂ ਖਾਂਦੇ ਨੇ, ਠੀਕ ਹੈ, ਨਾਲ ਮੈਂ ਡੈਡੀ ਵੀ ਖਾਂਦੇ ਨੇ, ਇੱਕ ਦੋ ਵਾਰੀ ਮੈਂ ਵੀ ਖਾਧੀ ਹੈ।
10 ਦਿਨਾਂ ਬਾਅਦ ਜਾਣਾ ਹੁੰਦਾ ਹੈ, ਮਹੀਨੇ ਬਾਅਦ ਜਾਂਦੇ ਨੇ ਜਾਂ 2 ਮਹੀਨੇ ਬਾਅਦ। ਡੈਡੀ ਦੀ ਜ਼ਿਆਦਾ ਪਈਆਂ, ਮੇਰਾ ਹਾਸਾ ਨਿਕਲ ਜਾਂਦਾ।
ਆਹੋ, ਪਰ ਡੈਡੀ ਨਾਲ ਜ਼ਿਆਦਾ ਜਾਂਦੇ ਨੇ ਤੇ ਡੈਡੀ ਤੇ ਪੈ ਜਾਂਦੀਆਂ, ਡੈਡੀ ਨੂੰ ਸੁਣਨੀਆਂ ਪੈਂਦੀਆਂ, ਪੈ ਕੀ ਜਾਣੀਆਂ ਉੱਦਾਂ ਹੀ, ਫਿਰ ਉਹ ਤੇ ਭਲੇ ਵਾਸਤੇ ਹੀ ਕਹਿੰਦੀ ਅਗਲੀ, ਠੀਕ ਹੈ ਨਾ।
ਹਮ।
ਉਹ ਕਿਹੜਾ ਉਹਨੂੰ ਕੀ ਲੈਣਾ ਦੇਣਾ, ਉਹ ਆਪਣੇ ਭਲੇ ਵਾਸਤੇ ਕਹਿੰਦੀ ਭਾਈ ਤੁਸੀਂ ਆਪਣਾ ਖਿਆਲ ਰੱਖੋ, ਰੈਗੂਲਰ ਚੈੱਕਅਪ ਕਰਾਓ, ਦਵਾਈ ਖਾਓ ਰੈਗੂਲਰ, ਠੀਕ ਹੈ ਨਾ।
ਹਮ।
ਤੇ ਚਲੋ ਕੋਈ ਗੱਲ ਨਹੀਂ, ਰੱਬ ਖੈਰ ਕਰੇ, ਠੀਕ ਹੈ ਜੀ। ਤੇ ਸਮਾਂ ਨੇੜੇ ਆ ਰਿਹਾ ਹੌਲੀ ਹੌਲੀ, ਤੇ ਫਿਰ ਆਪਾਂ ਠੀਕ ਹੈ ਨਾ। ਬਾਕੀ ਕਾਕਾ ਸਾਡਾ ਬਹੁਤ ਐਕਸਾਈਟਡ ਹੈ, ਠੀਕ ਹੈ ਨਾ, ਨਵੇਂ ਕਾਕੇ ਨੂੰ ਲੈ ਕੇ, ਨਵੇਂ ਕਾਕੇ ਨੂੰ ਲੈ ਕੇ।
ਕਦੇ ਲਈ ਕਦੇ ਲਈ
ਲੈ ਲੈ ਦੇਖਿਓ,
ਮੈਂ ਕਿਹਾ ਸਾਡੀ ਧੋਵਾਂ ਲੱਕੜੀ ਤੇ 5 ਰੁਪਿਆ ਤੇ ਦੇਗਾ ਲੱਕੜੀ ਦੇ।
ਦੇਖਿਓ, ਓ ਚੁੱਪ ਕਰ, ਪਤਾ ਨਹੀਂ ਕੀ ਕੀ ਬੋਲਦੀ ਰਹਿੰਦੀ। ਲਓ ਜੀ, ਮੰਨੀ ਸਿੰਘ ਵੀ ਆ ਗਿਆ ਉੱਤੇ, ਨੇਰੀ ਤੇ ਨੇਰਾ, ਨੇਰੀ ਤੇ ਤੂਫਾਨ ਹੋਣਾ ਇਹਨੇ
ਨੇਰੀ ਹੁਣ ਆਏ ਨੇ, ਨੇਰੀ ਕੇ ਆ ਗਏ ਨੇ।
ਚਾਚੀ ਹੈ ਚਾਚੀ
ਸੈਰ ਕਰਨ ਵਾਸਤੇ। ਵਿਚਾਰੇ ਮੰਨੀ ਨੇ ਬਹੁਤ ਤਕੜਾ ਬਨਵਾਸ ਕੱਟਿਆ ਇੰਨੇ ਦਿਨ,
ਖਾਓਗੇ? ਓਕੇ, ਮੈਂ ਚੱਲਾਂ।
ਠੀਕ ਹੈ ਨਾ।
ਸ਼ਿਮਲਾ ਮਿਰਚ ਲੈ ਲਓ।
ਤੇ ਮੰਨੀ ਹੁਣ ਆਪਾਂ ਘੁੰਮਣ ਚੱਲੀਏ ਯਾਰ ਦੋਵੇਂ ਜਣੇ, ਬਹੁਤ ਟਾਈਮ ਹੋ ਗਿਆ। ਇਹਨਾਂ ਨੂੰ ਘਰੇ ਹੀ ਛੱਡਾਂਗੇ,
ਕਹਿੰਦੇ ਮੇਰੇ ਨਾਲ ਮਾੜੀ ਕਰਨੀ।
ਇਹਨਾਂ ਨੂੰ ਘਰੇ ਹੀ ਛੱਡਾਂਗੇ ਯਾਰ, ਹੁਣ ਇਹ ਜਾ ਨਹੀਂ ਨਾ ਸਕਦੀਆਂ, ਫਿਰ ਘਰੇ ਰਹਿਣਾ ਪੈਂਦਾ ਨਾ ਮਨਪ੍ਰੀਤ ਕਰਕੇ,
ਅਸੀਂ ਜਾ, ਸਾਨੂੰ ਮਨਾ ਥੋੜੀ ਕੀਤਾ ਕਿਸੇ ਨੇ ਹੈ।
ਠੀਕ ਹੈ ਨਾ।
ਮੈਂ ਤੇ ਨਾ ਹੀ ਬੋਲਾਂ।
ਤੂੰ ਤੇ ਭਰਾਵਾ ਟਿਕੀ ਰਹਿ 2 ਮਹੀਨੇ। ਸਾਹਮਣੇ ਦੇਖੋ ਚੰਨ, ਦੇਖੋ ਤੁਸੀਂ ਸਾਹਮਣੇ, ਓਏ ਹੋਏ ਹੋਏ ਹੋਏ, ਕਿੰਨਾ ਸੋਹਣਾ
ਇਹਨਾਂ ਨਾਲ ਮਾੜੀ ਹੁੰਦੀ।
ਹੈ। ਬੂਟਾ ਕੋਈ ਵੀ ਨਹੀਂ ਲਿਆਂਦਾ, ਲਿਆਂਦੇ ਹੀ ਨਹੀਂ ਨਵੇਂ ਯਾਰ, ਬੂਟੇ ਲਿਆਈ ਨਹੀਂ ਪਏ ਹੈਗੇ।
ਹੁੰਦੇ ਹੀ ਨਹੀਂ ਪਏ ਯਾਰ, ਕੀ ਹੈ ਇਹਨਾਂ ਨੂੰ?
ਉਹ ਯਾਰ ਪਤਾ ਕੀ ਹੈ, ਹੁਣ ਪਾਣੀ ਵੀ ਪਾਉਣ ਵਾਲਾ ਹੋ ਗਿਆ ਨਾ ਇਹਨਾਂ ਨੂੰ।
ਨਹੀਂ ਨਹੀਂ, ਜਾਂ ਤਾਂ ਜਾਨਵਰ ਇਹਨਾਂ ਦੇ ਡੁੱਬ ਉਹ ਖਾ ਜਾਂਦੇ ਨੇ।
ਜਾਨਵਰ ਖਾ ਜਾਂਦੇ ਨੇ ਨਾ, ਜਾਨਵਰਾਂ ਦਾ ਬਹੁਤ ਪੰਗਾ ਹੈ।
ਫਿਰ ਹੁਣ ਕੀ ਕਰੀਏ?
ਪੰਛੀ ਖਾ ਜਾਂਦੇ ਨੇ, ਕਬੂਤਰ ਖਾ ਜਾਂਦੇ ਨੇ। ਕਬੂਤਰ ਇੰਨੇ ਸੋਹਣੇ ਫੁੱਲ ਹੁੰਦੇ ਨੇ, ਕਬੂਤਰ ਖਾ ਜਾਂਦੇ ਨੇ। ਹੋਰ ਕੀ ਹੈ। ਤੇ ਗੱਲ ਐਦਾਂ ਵੀ ਹੁਣ ਸੈਰ ਆਪਾਂ ਵੀ ਨਹੀਂ ਕਰਦੇ ਹੈਗੇ, ਮੈਂ ਵੀ ਮੰਨੀ ਵੀ, ਬਸ ਅਸੀਂ ਖਾ ਪੀ ਕੇ ਆਣਾ ਐਦਾਂ ਹੀ ਹਨਾ, ਤੇ ਰੋਟੀ ਖਾ ਕੇ ਤੇ ਐਦਾਂ ਹੀ ਅਸੀਂ ਲੇਟ ਜਾਂਦੇ ਆ ਹਨਾ, ਤੇ ਜਮਾਂ ਹੀ ਸੈਰ ਨਹੀਂ ਕਰਦੇ ਹੈਗੇ। ਅੱਗੇ ਚਲੋ ਅਸੀਂ ਘੁੰਮਣ ਫਿਰਨ ਜਾਂਦੇ ਰਹਿੰਦੇ ਸੀਗੇ ਤੇ ਚਲੋ ਸੈੱਟ ਰਹਿੰਦਾ ਸੀ ਕੰਮ ਹਨਾ, ਤੇ ਹੁਣ ਕਿਤੇ ਘੁੰਮਣ ਵੀ ਨਹੀਂ ਜਾ ਰਹੇ, ਮਤਲਬ ਸੈਟਰਡੇ ਸੰਡੇ ਵੀ ਅਸੀਂ ਸਾਡਾ ਘਰ ਹੀ ਲੰਘ ਜਾਂਦਾ ਇੱਦਾਂ ਹੀ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਨਾ। ਤੇ ਬਿਲਕੁਲ ਵੀ ਸੈਰ ਨਹੀਂ ਹੋ ਪਾਉਂਦੀ ਤੇ ਬਹੁਤ ਜ਼ਿਆਦਾ ਮੁਸ਼ਕਿਲ ਹੋਈ ਪਈ ਹੁਣ ਨਾ, ਲੱਤਾਂ ਬਾਹਾਂ ਸਰੀਰ ਬਸ ਇੱਦਾਂ ਹੀ ਘਰੇ ਰਹਿ ਰਹਿ ਕੇ ਬੁਰਾ ਹਾਲ ਹੋਇਆ। ਮੈਂ ਮਤਲਬ ਅੱਕੇ ਪਏ ਹਾਂ ਅਸੀਂ ਹੱਦ ਤੋਂ ਜ਼ਿਆਦਾ, ਮਤਲਬ ਇੰਨਾ ਕੁ ਜ਼ਿਆਦਾ ਅੱਕੇ ਪਏ ਹਾਂ ਤੁਹਾਨੂੰ ਕੀ ਦੱਸੀਏ। ਬਹੁਤ ਜ਼ਿਆਦਾ ਫਰਸਟ੍ਰੇਸ਼ਨ ਹੋਈ ਪਈ ਹੈ ਨਾ ਦਿਮਾਗ 'ਤੇ, ਬਈ ਕੀ ਬਣੇ ਹੈ, ਕੀ ਬਣੇਗਾ, ਕੀ ਕਰੀਏ, ਕਿੱਥੇ ਜਾਈਏ, ਕਿੱਦਾਂ ਜਾਈਏ। ਤੇ ਮੰਨੀ ਵੀ ਹੁਣ ਬਿਜ਼ੀ ਸੀਗਾ, ਦੋ ਜਿਹੜੇ ਹਫ਼ਤੇ ਨੇ ਉਹ ਉਹਦੇ ਮੰਨੀ ਦੇ ਉੱਧਰ ਹੀ ਲੰਘ ਗਏ, ਠੀਕ ਹੈ, ਉਹਨੂੰ ਜਾਣਾ ਪੈ ਗਿਆ ਤੇ ਤਾਂ ਕਰਕੇ ਫਿਰ ਅਸੀਂ ਕਿਧਰੇ ਜਾ ਹੀ ਨਹੀਂ ਪਏ, ਪਲਾਨ ਬਣਾਉਂਦੇ ਬਣਾਉਂਦੇ ਵਿੱਚੇ ਰਹਿ ਜਾਂਦਾ। ਅਸੀਂ ਮਨਪ੍ਰੀਤ ਕਰਕੇ ਮੇਨਲੀ ਨਹੀਂ ਜਾ ਪਾ ਰਹੇ ਕਿਧਰੇ ਵੀ। ਤੇ ਅੱਜ ਦੇ ਦਿਨ ਲਈ ਬਸ ਇੰਨੀਆਂ ਹੀ ਖਬਰਾਂ, ਤੇ ਬਾਕੀ ਖਬਰਾਂ ਹੁਣ ਤੁਹਾਨੂੰ ਕੱਲ੍ਹ ਨੂੰ ਵੇਖਣ ਨੂੰ ਮਿਲਣਗੀਆਂ। ਤੇ ਫਿਲਹਾਲ ਮਨਪ੍ਰੀਤ ਹੁਣ ਮਿੱਟੀ ਖਾ ਕੇ ਹਟੀ ਏ ਤੇ ਮੁੱਕਾ ਵੀ ਖਾ ਕੇ ਹਟੀ, ਦੇਖ ਲਓ ਮਿੱਟੀ। ਤੰਦੂਰ ਮੈਨੂੰ ਲੱਗਦਾ ਮੁੱਕ ਜਾਣਾ ਅਗਲੇ ਮਹੀਨੇ ਤੱਕ, ਹੈ ਨਾ, ਅਗਲੇ ਸਾਲ ਤੱਕ, ਅਗਲੇ ਸਾਲ ਤੱਕ ਮੁੱਕ ਜਾਣਾ ਤੰਦੂਰ,
ਸਹੀ ਗੱਲ ਤੰਦੂਰ ਦਾ ਤੇ ਅੱਜ ਤੇ ਬਿਲੀ ਵੀ ਨਹੀਂ ਇੱਥੇ।
ਕਿ ਨਹੀਂ?
ਮੈਂ ਵੀ ਖਾਣੀ ਆ ਰੋਜ਼ ਖਾਣੀ।
ਇਹ ਵੀ ਖਾਂਦੀ ਨਾਲ ਤੇਰੇ ਤਾਂ ਕੀੜੇ ਪੈ ਜਾਣੇ ਢਿੱਡ 'ਚ,
ਮੈਂ ਕੱਲੀ ਖਾਣੀ ਆ।
ਐਡੇ ਐਡੀਆਂ ਸੁੰਡੀਆਂ ਪੇਟ 'ਚ ਪੈ ਜਾਂਦੀਆਂ ਹੁੰਦੀਆਂ, ਮਲੱਪ ਪੈ ਜਾਂਦੇ ਨੇ।
ਐਡ ਐਡ।
ਹਾਂ, ਵੱਡੇ ਵੱਡੇ, ਸਹੀ ਗੱਲ।
ਮੇਰਾ ਤਾਂ ਤੁਹਾਡਾ ਛੋਟਾ ਜਿਹਾ ਛੋਟਾ।
ਛੋਟਾ ਜਿਹਾ ਤੇ ਫਿਰ, ਛੋਟਾ ਜਿਹਾ ਤੇ ਫਿਰ ਕੀ ਹੋ ਗਿਆ।
ਮੰਮਾ, ਮੈਂ ਨਾ ਫੋਨ
ਤੇ ਬਾਕੀ ਜੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਮੈਂ ਨਾ ਇੱਕ ਫੇਸ ਮੈਂ ਨਾ
ਉਦੋਂ ਤੱਕ ਲਈ ਆਪਣਾ ਖਿਆਲ ਰੱਖੋ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਤਾਂ ਆਪਾਂ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਸਾਰੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚਲ।